ਕਿਸਾਨਾਂ ਉੱਤੇ ਇੱਟਾਂ ਰੋੜੇ ਚਲਾਣਾ BJP ਵਾਲਿਆਂ ਨੂੰ ਮਹਿੰਗਾ ਪੈ ਗਿਆ ਹੈ। ਦਰਅਸਲ ਅੰਮ੍ਰਿਤਸਰ ਦੇ ਵਿੱਚ ਜਦੋਂ ਕਿਸਾਨ BJP ਦੀ ਰੈਲੀ ਦਾ ਵਿਰੋਧ ਕਰਨ ਪਹੁੰਚੇ ਸੀ, ਕਿਸਾਨਾਂ ਉੱਤੇ ਇੱਟਾਂ ਰੋੜੇ ਚਲਾਏ ਗਏ ਸੀ, ਬਦਸਲੂਕੀ ਉਹਨਾਂ ਦੇ ਨਾਲ ਕੀਤੀ ਗਈ ਸੀ, ਜਿਸ ਨੂੰ ਲੈ ਕੇ ਹੁਣ ਐਕਸ਼ਨ ਹੋਇਆ ਹੈ, ਕਿਉਂਕਿ ਕਿਸਾਨਾਂ ਨੇ ਐਸਐਸਪੀ ਰੂਰਲ ਦਾ ਦਫ਼ਤਰ ਘੇਰ ਕੇ ਐਕਸ਼ਨ ਦੀ ਮੰਗ ਕੀਤੀ ਸੀ, FIR ਦੀ ਮੰਗ ਕੀਤੀ ਸੀ ਤੇ ਐਕਸ਼ਨ ਦੇਖਣ ਨੂੰ ਮਿਲਿਆ ਹੈ। BJP ਆਗੂਆਂ ਦੇ ਖਿਲਾਫ FIR ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕਰ ਲਈ ਗਈ ਹੈ। ਸਾਡੇ ਕੋਲ FIR ਦੀ ਕਾਪੀ ਵੀ ਪਹੁੰਚੀ ਹੈ, ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 17 ਅਪ੍ਰੈਲ ਨੂੰ ਰੈਲੀ ਸੀ ਅੰਮ੍ਰਿਤਸਰ ਦੇ ਲੋਪੋਕੇ ਦੇ ਅਧੀਨ ਪੈਂਦੇ ਭਿੱਟੇਵੱਡ ਵਿਖੇ ਇਹ ਰੈਲੀ ਹੋਈ ਸੀ ਔਰ ਉਸ ਰੈਲੀ ਦੌਰਾਨ ਕਿਸਾਨ BJP ਦਾ ਵਿਰੋਧ ਕਰਨ ਪਹੁੰਚੇ ਸੀ, ਕਿਉਂਕਿ ਕਿਸਾਨਾਂ ਨੇ ਲਗਾਤਾਰ ਕਿਹਾ ਹੈ ਕਿ BJP ਦੀ ਜਿੰਨੀਆਂ ਵੀ ਰੈਲੀਆਂ ਹੋਣਗੀਆਂ ਤੇ BJP ਦੇ ਜੋ ਆਗੂ ਹੋਣਗੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਸੋ ਆਪਣੇ ਮਿੱਥੇ ਹੋਏ ਪ੍ਰੋਗਰਾਮ ਦੇ ਤਹਿਤ ਕਿਸਾਨ ਇਸ ਰੈਲੀ ਦਾ ਵਿਰੋਧ ਕਰਨ ਪਹੁੰਚੇ ਸੀ, ਪਰ ਉੱਥੇ ਜੋ BJP worker ਮੌਜੂਦ ਸੀ ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਸੀ ਤੇ ਫਿਰ ਇੱਟਾਂ ਰੋੜੇ ਕਿਸਾਨਾਂ ਉੱਤੇ ਚਲਾਏ ਗਏ ਸੀ, ਜਿਸ ਦੇ ਵਿੱਚ ਦਰਜਨ ਤੋਂ ਵੀ ਵੱਧ ਕਿਸਾਨ ਜ਼ਖਮੀ ਹੋ ਗਏ ਸੀ। ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਗੁੱਸੇ ਦੇ ਵਿੱਚ ਆ ਕੇ ਕਿਸਾਨਾਂ ਨੇ ਅਗਲੇ ਦਿਨ ਐਸਐਸਪੀ ਰੂਰਲ ਦਾ ਦਫ਼ਤਰ ਘੇਰਿਆ ਸੀ ਤੇ ਐਕਸ਼ਨ ਦੀ ਮੰਗ ਕੀਤੀ ਸੀ। ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਸਰਵਨ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਸਰਵਨ, ਐਕਸ਼ਨ ਆਖਿਰਕਾਰ ਦੇਖਣ ਨੂੰ ਮਿਲਿਆ ਕਿਸਾਨਾਂ ਦੇ ਉੱਤੇ ਜੋ ਪੱਥਰਬਾਜ਼ੀ ਕੀਤੀ ਗਈ ਸੀ BJP ਵਰਕਰਾਂ ਵੱਲੋਂ, ਉਸ ਪੂਰੇ ਮਾਮਲੇ ਨੂੰ ਲੈ ਕੇ ਹੁਣ FIR ਦਰਜ ਕਰ ਲਈ ਗਈ ਹੈ। ਸਰਵਨ, ਜਾਨਣਾ ਚਾਹਾਂਗੇ ਆਖਿਰ ਕਿਹੜੇ-ਕਿਹੜੇ BJP ਆਗੂ ਦੇ ਖਿਲਾਫ ਇਹ FIR ਦਰਜ ਹੋਈ ਹੈ?
ਦੇਖੋ ਨੀਲਮ, ਜਦੋਂ ਤੋਂ ਹੀ ਪੰਜਾਬ ਦੇ ਵਿੱਚ ਜਿਹੜਾ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਤਾਂ ਪਾਰਟੀ ਉਮੀਦਵਾਰ ਜਿਹੜੇ ਨੇ ਆਪਣਾ ਪ੍ਰਚਾਰ ਕਰਨ ਲਈ ਜਿਹੜੇ ਨੇ ਵੱਖੋ ਵੱਖ ਪਿੰਡਾਂ ਦੇ ਵਿੱਚ ਆ ਰਹੇ ਨੇ ਔਰ ਉੱਥੇ BJP ਦਾ ਜਿਹੜਾ ਹਰ ਇੱਕ ਪਿੰਡ ਦੇ ਵਿੱਚ ਜ਼ਬਰਦਸਤ ਵਿਰੋਧ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਜੀ।
ਇਸੇ ਤਰ੍ਹਾਂ ਹੀ ਬੀਤੀ 17 ਤਰੀਕ ਨੂੰ ਵੀ ਜਿਹੜਾ ਪਿੰਡ ਭਿੱਟੇਵੱਗ ਵਿਖੇ ਜਿਹੜੇ ਨੇ ਉਹ ਜਿਹੜੀ ਇੱਕ ਰੈਲੀ ਰੱਖੀ ਗਈ ਸੀ, ਜਿਸ ਦਾ ਪ੍ਰਬੰਧ BJP ਆਗੂ ਜਗਬੀਰ ਸਿੰਘ ਅਤੇ ਕੇਵਲ ਸਿੰਘ ਵੱਲੋਂ ਕੀਤਾ ਗਿਆ ਸੀ। ਪਰ ਜਦ ਕਿਸਾਨ ਉੱਥੇ ਆਪਣਾ ਵਿਰੋਧ ਦਰਜ ਕਰਨ ਪਹੁੰਚ, ਉੱਥੇ ਕਿਸਾਨਾਂ ਦੇ ਉੱਪਰ ਪੱਥਰਬਾਜ਼ੀ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਜਿਹੜੀ ਪੱਥਰਬਾਜ਼ੀ ਹੋਈ ਸੀ, ਉਹ ਕਿਸਾਨਾਂ ਵੱਲੋਂ ਜਿਹੜੀ ਹੈ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਗਈ। ਬਾਅਦ ਦੇ ਵਿੱਚ ਇੱਕ ਸ਼ਿਕਾਇਤ ਜਿਹੜੀ ਹੈ ਥਾਣੇ ਦੇ ਵਿੱਚ, ਸੰਬੰਧਿਤ ਥਾਣੇ ਦੇ ਵਿੱਚ ਦਰਜ ਕਰਵਾਈ ਗਈ ਸੀ। ਜ਼ਿਲ੍ਹਾ ਐਸਐਸਪੀ ਦਿਹਾਤੀ ਨੂੰ ਵੀ ਇਸ ਸੰਬੰਧ ਵਿੱਚ ਸੂਚਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਜਗਬੀਰ ਸਿੰਘ ਅਤੇ ਕੇਵਲ ਸਿੰਘ ਜਿਹੜੇ BJP ਆਗੂ ਨੇ, ਦੋਨਾਂ ਦੇ ਖਿਲਾਫ ਪੁਲਿਸ ਨੇ FIR ਦਰਜ ਕਰ ਲਈ ਹੈ। ਫਿਲਹਾਲ ਗ੍ਰਿਫਤਾਰੀ ਅਜੇ ਨਹੀਂ ਹੋਈ, ਪਰ ਸੀਨੀਅਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜਲਦ ਹੀ ਜਿਹੜੀ ਇਹਨਾਂ ਦੀ ਉਹ ਗ੍ਰਿਫਤਾਰੀ ਵੀ ਕਰ ਲਈ ਜਾਵੇਗੀ। ਜੀ ਨੀਲਮ।
ਸਰਵਨ, ਇੱਕ ਹੋਰ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਕਿਸਾਨਾਂ ਉੱਤੇ ਪੱਥਰਬਾਜ਼ੀ ਕਰਦੇ ਹੋਏ ਕੁਝ BJP ਆਗੂ ਜਾਂ ਕਹਿ ਰਹੀ ਕੁਝ ਲੋਕ ਨਜ਼ਰ ਆ ਰਹੇ ਸੀ, ਕਿ ਉਹਨਾਂ ਦੇ ਉੱਤੇ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਦੇਖੋ, ਅਜੇ ਤੱਕ ਤਾਂ ਇਹੋ ਜਿਹੀ ਕੋਈ ਖਬਰ ਨਹੀਂ ਹੈ ਨੀਲਮ ਕਿ ਕਿਸਾਨਾਂ ਦੇ ਉੱਪਰ ਕੋਈ ਐਕਸ਼ਨ ਲਿਆ ਜਾਵੇ, ਕਿਉਂਕਿ ਜੇ ਵੇਖਿਆ ਜਾਵੇ ਤਾਂ ਇੱਥੇ ਸੀਨੀਅਰ BJP ਜਿਹੜੇ ਨੇ, ਜਿਨ੍ਹਾਂ ਨੂੰ ਟਿਕਟ ਮਿਲੀ ਹੈ ਤਰਨਜੀਤ ਸਿੰਘ ਸੰਧੂ, ਜਦ ਉਹ ਕਿਤੇ ਦਿਹਾਤ ਇਲਾਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਜਾਂਦੇ ਨੇ, ਕਿਸਾਨ ਉਹਨਾਂ ਦਾ ਵੀ ਵਿਰੋਧ ਕਰਦੇ ਨੇ, ਪਰ ਉਹ ਅੱਗੇ ਮੁਸਕਰਾ ਕੇ ਜਿਹੜਾ ਨੇ ਉਹ ਕਿਸਾਨਾਂ ਦਾ ਜਿਹੜਾ ਜਵਾਬ ਦਿੰਦੇ ਨੇ। ਪਰ ਜਿਹੜੇ BJP ਆਗੂ ਸੀ, ਜਿਨ੍ਹਾਂ ਵੱਲੋਂ ਰੈਲੀ ਦਾ ਆਯੋਜਨ ਕੀਤਾ ਗਿਆ ਸੀ, ਜਗਬੀਰ ਸਿੰਘ ਤੇ ਕੇਵਲ ਸਿੰਘ ਤਹਿਸ਼ਤ ਆ ਜਾਂਦੇ ਨੇ, ਨਾਲ ਕੁਝ ਹੋਰ ਵੀ ਨੌਜਵਾਨ ਜਿਹੜੇ ਮੌਜੂਦ ਸੀ, ਜਿਨ੍ਹਾਂ ਵੱਲੋਂ ਕਿਸਾਨਾਂ ਦੇ ਪੱਥਰ ਮਾਰੇ ਗਏ ਨੇ ਔਰ ਫਿਲਹਾਲ ਕਿਉਂਕਿ ਕਿਸਾਨ ਆਪਣਾ ਪ੍ਰਦਰਸ਼ਨ ਜਿਹੜਾ ਸ਼ਾਂਤਮਈ ਜਿਹੜਾ ਬਾਹਰ ਕਰ ਰਹੇ ਸੀ, ਪੱਥਰਬਾਜ਼ੀ ਜਿਹੜੀ ਹੈ BJP ਆਗੂਆਂ ਵੱਲੋਂ ਕੀਤੀ ਗਈ, ਇਸ ਕਰਕੇ ਜਿਹੜੀ ਹੈ FIR ਵੀ ਜਿਹੜੀ ਉਹਨਾਂ ਦੋਵਾਂ ਦੇ ਖਿਲਾਫ ਦਰਜ ਕੀਤੀ ਗਈ।
ਜੀ
ਫਿਲਹਾਲ ਕਿਸਾਨਾਂ ਦੇ ਖਿਲਾਫ ਅਜੇ ਕੋਈ ਜਿਹੜਾ ਐਕਸ਼ਨ ਨਹੀਂ ਲਿਆ ਗਿਆ। ਜੀ
ਸਰਵਨ, ਕਿਸਾਨਾਂ ਦਾ ਕੋਈ ਬਿਆਨ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ, ਕਿਉਂਕਿ ਹੁਣ ਆਖਿਰਕਾਰ FIR ਦਰਜ ਹੋ ਗਈ ਹੈ?
ਦੇਖੋ ਨੀਲਮ, ਕਿਸਾਨਾਂ ਦਾ ਤਾਂ ਇਹੀ ਕਹਿਣਾ ਹੈ ਕਿ ਜੇਕਰ ਇਹ ਜਿਹੜੀ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ, ਜਿਹੜੀ ਉਹਨਾਂ ਤੇ ਪੱਥਰਬਾਜ਼ੀ ਕੀਤੀ ਗਈ ਸੀ, ਸ਼ਿਕਾਇਤ ਜਿਹੜੀ ਦਰਜ ਕਰ ਲਈ ਗਈ, ਉਹਨਾਂ ਦਾ ਕਹਿਣਾ ਕਿ ਜਲਦ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਜਾਵੇ। ਪਰ ਉਹਨਾਂ ਨੇ ਇਹ ਸਾਫ਼ ਕਰ ਦਿੱਤਾ ਕਿ ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਪੱਥਰ ਚੱਲਣ, ਚਾਹੇ ਕੁਝ ਵੀ ਕਰ ਲੈਣ, ਪਰ BJP ਦਾ ਵਿਰੋਧ ਜਿਹੜਾ ਉਹ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜੇਕਰ BJP ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤਾਂ BJP ਦਾ ਵੀ ਕੋਈ ਹੱਕ ਨਹੀਂ ਕਿ ਉਹ ਸਾਡੇ ਪਿੰਡਾਂ ਵਿੱਚ ਆ ਕੇ ਆਪਣੇ ਲਈ ਵੋਟਾਂ ਮੰਗੇ। ਜੀ
ਸਰਵਨ, ਇੱਕ ਹੋਰ ਸਵਾਲ, ਜੋ ਸਵਾਲ ਨੇ ਇਸ ਵਕਤ ਪੁਲਿਸ ਦੇ ਉੱਤੇ ਵੀ ਉੱਠ ਰਹੇ ਨੇ, ਕਿਉਂਕਿ ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਔਰ ਕਿਸਾਨਾਂ ਨੇ ਵੀ ਇਹੀ ਇਲਜ਼ਾਮ ਲਗਾਇਆ ਹੈ ਕਿ ਪੁਲਿਸ ਉੱਥੇ ਮੌਜੂਦ ਸੀ ਪਰ ਪੁਲਿਸ ਸਿਰਫ ਮੂਕ ਦਰਸ਼ਕ ਬਣੀ ਹੋਈ ਸੀ ਜਦੋਂ ਪੱਥਰਬਾਜ਼ੀ ਕਿਸਾਨਾਂ ਉੱਤੇ ਕੀਤੀ ਜਾ ਰਹੀ ਸੀ। ਕਿਸਾਨਾਂ ਨੇ BJP ਦੇ ਜੋ ਵਰਕਰ ਸੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਦੇਖੋ ਨੀਲਮ, ਇਹ ਵੀ ਗੱਲ ਹੋਈ ਸੀਗੀ ਕਿ ਜਦੋਂ ਪੱਥਰਬਾਜ਼ੀ ਹੁੰਦੀ ਹੈ BJP ਆਗੂਆਂ ਵੱਲੋਂ ਕਿਸਾਨਾਂ ਦੇ ਉੱਪਰ, ਤਾਂ ਕੁਝ ਪੁਲਿਸ ਮੁਲਾਜ਼ਮ ਜਿਹੜੇ ਸੀ ਮੂਰਖ ਦਰਸ਼ਕ ਬਣੇ ਹੋਏ ਸੀ, ਪਰ ਕੁਝ ਮੁਲਾਜ਼ਮਾਂ ਦੇ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕੀਤੀ ਸੀ। ਪਰ ਫਿਲਹਾਲ ਕਿਸਾਨਾਂ ਦੀ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਪ੍ਰਤੀ ਕੋਈ ਨਾਰਾਜ਼ਗੀ ਫਿਲਹਾਲ ਅਜੇ ਉਹਨਾਂ ਵੱਲੋਂ ਦਰਜ ਨਹੀਂ ਕਰਵਾਈ ਗਈ। ਸਿਰਫ BJP ਆਗੂਆਂ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਸੀ, ਲਗਾਤਾਰ ਉਹਨਾਂ ਦੀ ਮੰਗ ਸੀ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ FIR ਦਰਜ ਕੀਤੀ ਜਾਵੇ। ਹੁਣ FIR ਦਰਜ ਹੋ ਗਈ, ਅਗਲਾ ਕਦਮ ਕੀ ਕਿਸਾਨਾਂ ਦਾ ਹੋਵੇਗਾ ਇਹ ਤਾਂ ਜਿਹੜਾ ਉਹ ਜਦੋਂ ਉਲੀਕਣਗੇ ਤਾਂ ਉਦੋਂ ਪਤਾ ਲੱਗੇਗਾ। ਪਰ ਫਿਲਹਾਲ ਦੋਵਾਂ ਦੇ ਉੱਪਰ ਜਿਹੜਾ ਉਹ ਮਾਮਲਾ ਦਰਜ ਜ਼ਰੂਰ ਕਰ ਲਿਆ ਗਿਆ ਔਰ ਜਲਦ ਹੀ ਗ੍ਰਿਫਤਾਰੀ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ। ਜੀ।
ਬਹੁਤ ਬਹੁਤ ਸ਼ੁਕਰੀਆ ਸਰਵਨ ਇਸ ਤਮਾਮ ਜਾਣਕਾਰੀ ਲਈ। ਸੋ ਦੱਸ ਦਈਏ, ਅੰਮ੍ਰਿਤਸਰ ਦੇ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਭਿੱਟੇਵੱਟ ਵਿਖੇ BJP ਦੀ ਇੱਕ ਰੈਲੀ ਹੋਈ ਸੀ। ਉਸ ਰੈਲੀ ਦਾ ਵਿਰੋਧ ਕਰਨ ਦੇ ਲਈ ਜਦੋਂ ਕਿਸਾਨ ਪਹੁੰਚੇ ਸੀ ਤਾਂ ਉਸ ਵਕਤ BJP ਵਰਕਰਾਂ ਦੀ ਤੇ BJP ਆਗੂਆਂ ਦੀ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਹੋਈ। ਦੱਸਿਆ ਜਾ ਰਿਹਾ ਹੈ ਕਿ ਬਦਸਲੂਕੀ ਤੇ ਬਦਜ਼ੁਬਾਨੀ ਪਹਿਲਾਂ ਹੋਈ ਕੀਤੀ ਗਈ, ਗਾਲੀ ਗਲੋਚ ਵੀ ਕੀਤਾ ਗਿਆ। ਉਸ ਤੋਂ ਬਾਅਦ ਅਚਾਨਕ ਜੋ BJP worker ਉੱਥੇ ਮੌਜੂਦ ਸੀ ਉਹਨਾਂ ਵੱਲੋਂ ਕਿਸਾਨਾਂ ਦੇ ਉੱਤੇ ਇੱਟਾਂ ਰੋੜੇ ਬਰਸਾਏ ਗਏ। ਤਸਵੀਰਾਂ ਵੀ ਸਾਡੇ ਕੋਲ ਪਹੁੰਚੀਆਂ ਸੀ, ਉਸ ਦਿਨ ਵੀ ਅਸੀਂ ਸਾਂਝੀਆਂ ਕੀਤੀਆਂ ਸੀ। ਇੱਕ ਵਾਰ ਫੇਰ ਤੁਸੀਂ ਇਹ ਤਸਵੀਰਾਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਪਹੁੰਚੇ ਸੀ, ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਉੱਥੇ ਮੌਜੂਦ ਸੀ, ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਕਿਸਾਨਾਂ ਦੇ ਉੱਤੇ ਇੱਟਾਂ ਰੋੜੇ ਬਰਸਾਏ ਗਏ ਸੀ, ਜਿਸ ਦੇ ਵਿੱਚ ਦਰਜਨ ਤੋਂ ਵੀ ਵੱਧ ਕਿਸਾਨ ਜ਼ਖਮੀ ਹੋ ਗਏ ਸੀ ਔਰ ਇਸੇ ਗੱਲ ਦਾ ਵਿਰੋਧ ਕਿਸਾਨ ਕਰ ਰਹੇ ਸੀ, ਜਤਾ ਰਹੇ ਸੀ। ਅਗਲੇ ਦਿਨ SSP rural ਦਾ ਦਫ਼ਤਰ ਵੀ ਕਿਸਾਨਾਂ ਵੱਲੋਂ ਘੇਰਿਆ ਗਿਆ ਸੀ, ਇੱਕ ਵੱਡੀ ਮੀਟਿੰਗ ਸੱਦੀ ਗਈ ਸੀ ਤੇ ਕਿਹਾ ਗਿਆ ਸੀ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ BJP ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਹੈ। ਸੋ ਇਲਾਕੇ ਦੇ ਜੋ ਆਗੂ ਨੇ, BJP ਆਗੂ ਜਗਬੀਰ ਸਿੰਘ ਤੇ ਕੇਵਲ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਰੈਲੀ ਕਰਵਾਈ ਗਈ ਸੀ, ਉਹਨਾਂ ਦੇ ਖਿਲਾਫ ਇਹ FIR ਦਰਜ ਕਰ ਲਈ ਗਈ ਹੈ। ਹਾਲਾਂਕਿ ਗ੍ਰਿਫਤਾਰੀ ਫਿਲਹਾਲ ਨਹੀਂ ਹੋਈ ਹੈ ਪਰ ਐਕਸ਼ਨ ਹੋ ਗਿਆ ਹੈ। FIR BJP ਆਗੂਆਂ ਦੇ ਖਿਲਾਫ ਦਰਜ ਕਰ ਲਈ ਗਈ ਹੈ ਕਿਉਂਕਿ ਕਿਸਾਨ ਲਗਾਤਾਰ ਇਹਨਾਂ ਦੋਵਾਂ ਦੇ ਖਿਲਾਫ ਹੀ FIR ਦਰਜ ਕਰਨ ਦੀ ਮੰਗ ਕਰ ਰਹੇ ਸੀ।